ਮੰਚ ਤੇ ਬੈਠੇ ਔਰ ਮੇਰੇ ਸਾਹਮਣੇ ਬੈਠੇ, ਆਵਾਜ਼ ਆ ਰਹੀ ਹੈ ਵੀ ਕੋਨਿਆਂ ਤੱਕ? ਕੋਈ ਕਸਰ ਤਾਂ ਨਹੀਂ? ਸਭ ਤੋਂ ਪਹਿਲੇ ਮੈਂ ਆਪਣੇ ਵੱਲੋਂ ਔਰ ਸਰਨਾ ਸਾਹਿਬ ਵੱਲੋਂ, ਅਸੀਂ ਅੱਜ ਤੁਹਾਨੂੰ ਇੱਥੇ ਸੱਦਾ ਦਿੱਤਾ ਸੀ ਔਰ ਜਿਸ ਤਰੀਕੇ ਨਾਲ ਸੰਗਤ ਕੋਨਿਆਂ 'ਚ ਖੜੀ ਹੈ, ਕੋਈ ਇੱਧਰ ਖੜੀ ਹੈ, ਮੇਰੀਆਂ ਭੈਣਾਂ ਬੀਬੀਆਂ ਖੜੀਆਂ ਨੇ, ਮੈਂ ਮਾਫੀ ਚਾਹਨਾ ਕਿ ਅਸੀਂ ਅੰਡਰ ਐਸਟੀਮੇਟ ਕਰ ਗਏ। ਸਾਨੂੰ ਲੱਗਦਾ ਸੀਗਾ ਕਿ ਬੰਦੇ ਆਣਗੇ ਨਹੀਂ। ਕਈ ਕਹਿੰਦੇ ਸੀ ਜੀ ਕਿ ਸਾਨੂੰ ਡਰ ਲੱਗਦਾ ਜੀ, ਸਾਨੂੰ ਦਹਿਸ਼ਤ ਹੈ, ਪਰ ਮੇਰਾ ਅੱਜ ਸੀਨਾ ਚੌੜਾ ਹੋਇਆ ਹੈ। ਨਾ ਤੇ ਬੱਚੇ ਡਰਦੇ ਨੇ, ਨਾ ਬੀਬੀਆਂ ਡਰਦੀਆਂ, ਨਾ ਨੌਜਵਾਨ ਡਰਦੇ ਨੇ, ਨਾ ਬਜ਼ੁਰਗ ਡਰਦੇ ਨੇ। ਤੁਸੀਂ ਸਾਰੇ ਇੱਥੇ ਆਏ ਹੋ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਸਾਰ ਸਾਹਿਬ ਨੇ ਸਵਾਲ ਕੀਤਾ ਕਿ ਸਾਨੂੰ ਅੱਗੇ ਦਾ ਰਾਹ ਦੱਸੋ। ਇਹ ਅੱਗੇ ਦੇ ਰਾਹ ਵਾਸਤੇ ਹੀ ਤੁਹਾਨੂੰ ਸਾਰਿਆਂ ਨੂੰ ਇੱਥੇ ਸੱਦਿਆ ਹੈ। ਇਹ ਤੇ ਛੋਟਾ ਜਿਹਾ ਇਮਤਿਹਾਨ ਹੈ ਜਿਹੜਾ 5 ਤਰੀਕ ਨੂੰ ਹੋਣਾ ਹੈ। ਅੱਗੇ ਦੀ ਰਾਹ ਇਹ ਹੈ ਕਿ ਮਿਹਰਬਾਨੀ ਕਰਕੇ, ਸਾਰ ਸਾਹਿਬ ਕਿੱਥੇ ਬੈਠੇ ਨੇ ਜਿਹਨਾਂ ਸਵਾਲ ਕੀਤਾ ਮੈਨੂੰ? ਹੱਥ ਖੜਾ ਕਰੋ। ਹਾਂਜੀ, ਤੁਹਾਡਾ ਜਵਾਬ ਦੇ ਰਿਹਾ। ਮਿਹਰਬਾਨੀ ਕਰਕੇ ਇਹੋ ਜਿਹੇ ਗੱਦਾਰਾਂ ਨੂੰ ਵੋਟਾਂ ਨਾ ਪਾ ਦੇਣਾ। ਉਹ ਗੱਦਾਰ ਜਿਹੜੇ ਤੁਹਾਡੇ ਤੋਂ ਤਾਕਤ ਲੈ ਕੇ ਤੇ ਪੈਰਾਂ 'ਚ ਜਾ ਕੇ ਤਲਵੇ ਚੱਟਣ ਸਰਕਾਰਾਂ ਦੇ, ਇਹੋ ਜਿਹੇ ਗੱਦਾਰਾਂ ਨੂੰ ਵੋਟਾਂ ਨਾ ਪਾ ਦੇਣਾ। ਜਵਾਬ ਮਿਲ ਗਿਆ ਤੁਹਾਨੂੰ? ਇਹ ਕੀ ਸਕੀਮ ਬਣਾ ਰਹੇ ਨੇ? ਕਿਉਂਕਿ ਇਹਨਾਂ ਨੇ ਸਵਾਲ ਕਰਤਾ, ਮੈਂ ਥੋੜਾ ਮੁੱਦਾ ਉਹ ਵੀ ਦੱਸ ਦਵਾਂ, ਉਹ ਵੀ ਤੁਹਾਡਾ ਹੀ ਏਜੰਡਾ। ਇਹ ਸਕੀਮ ਇਹ ਬਣਾ ਰਹੇ ਨੇ ਕਿ 2 ਸਾਲ ਬਾਅਦ ਇੰਟਰਨਲ ਇਲੈਕਸ਼ਨ ਹੋਣੀ ਚਾਹੀਦੀ ਸੀ, ਨਹੀਂ ਕਰਾਈ। ਹੁਣ ਸਕੀਮ ਬਣਾ ਰਹੇ ਨੇ, ਸਰਕਾਰ ਸਾਡੀ ਹੈ, ਚਾਪਲੂਸ ਅਸੀਂ ਆ, ਜੁੱਤੀਆਂ ਅਸੀਂ ਚੁੱਕਦੇ ਆ, ਅਗਲੇ 4 ਸਾਲ ਅਸੀਂ ਇਲੈਕਸ਼ਨ ਨਹੀਂ ਹੋਣ ਦੇਣੀ। ਅੱਜ ਤੁਹਾਡੇ 'ਚ ਕਹਿ ਕੇ ਜਾ ਰਹੇ ਹਾਂ, ਇੱਕ ਸਾਲ ਜਾਂ ਸਵਾ ਸਾਲ ਦੇ ਵਿੱਚ ਇਲੈਕਸ਼ਨਾਂ ਹੋਣਗੀਆਂ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਆਰਡਰ ਦੇ ਨਾਲ। ਉਦੋਂ ਇਮਤਿਹਾਨ ਤੁਹਾਡਾ ਹੋਏਗਾ, ਸਾਡਾ ਨਹੀਂ ਹੋਏਗਾ। ਰਾਹ ਅਸੀਂ ਤੁਹਾਨੂੰ ਦੱਸਦੇ ਹਾਂ।
ਬੋਲੇ ਸੋ ਨਿਹਾਲ।
ਖਾਲਸਾ ਜੀ, ਆਹ ਕਮੇਟੀ ਚੁਣ ਕੇ ਭੇਜੀ ਜੀ, ਕੀ ਆਖਿਆ? ਸਾਨੂੰ ਧੱਕੇ ਨਾਲ ਸਾਰ ਸਰਨਾ ਸਾਹਿਬ ਆ ਮੈਂਬਰ ਖੜੇ ਨੇ, ਰਾਣਾ ਜੀ ਇੱਥੇ, ਇਹ ਸੋਨੂ ਖੜਾ ਹੈ, ਇਹ ਖੜਾ ਸਾਡਾ ਵਿੱਕੀ ਹੋਰੀ, ਉਹ ਗੋਪਾ ਇੱਥੇ ਖੜਾ ਹੈ। ਉਹ ਮੈਨੂੰ ਇਹ ਵੱਡੇ ਛੋਟੇ ਸਰਨਾ ਸਾਹਿਬ ਹਰਵਿੰਦਰ ਸਿੰਘ ਸਰਨਾ, ਪੁਲਿਸ ਘਸੀਟ ਕੇ ਸਾਨੂੰ ਬਾਹਰ ਸੁੱਟ ਦੇਵੇ। ਦਿੱਲੀ ਗੁਰਦੁਆਰਾ ਕਮੇਟੀ ਮੈਂ ਆਪਣੇ ਪਿਤਾ ਜਥੇਦਾਰ ਸੰਤੋਖ ਸਿੰਘ ਦੇ ਵੇਲੇ ਤੋਂ ਦੇਖ ਰਿਹਾ, ਕੋਈ ਇਲੈਕਸ਼ਨ ਗੁਰੂ ਮਹਾਰਾਜ ਦੀ ਹਾਜ਼ਰੀ ਤੋਂ ਬਗੈਰ ਨਹੀਂ ਹੋਈ। ਮਹਾਰਾਜ ਦਾ ਸਰੂਪ ਚੁੱਕ ਦਿੱਤਾ ਗਿਆ, ਸਾਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ ਗਿਆ ਔਰ ਇਹ ਚਾਪਲੂਸਾਂ ਨੂੰ, ਇਹ ਕੌਮ ਦੇ ਦੋਸ਼ੀਆਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਪ੍ਰਧਾਨ ਸਕੱਤਰ, ਤੇ ਜੋ ਉਹਨਾਂ ਨੇ ਕੀਤਾ ਤੁਸੀਂ ਵੇਖ ਲਓ।
ਮੈਂ ਪੁੱਛਣਾ ਚਾਹੁੰਦਾ, ਅਸੀਂ ਪ੍ਰਧਾਨਗੀਆਂ ਕੀਤੀਆਂ ਨੇ, ਸਰਨਾ ਸਾਹਿਬ ਨੇ ਕੀਤੀਆਂ ਨੇ, ਮੇਰੇ ਬਜ਼ੁਰਗਾਂ ਨੇ ਕੀਤੀਆਂ ਨੇ, ਕਦੀ ਦੇਖਿਆ ਕਿ ਪ੍ਰਧਾਨ ਮੰਤਰੀਆਂ ਦੇ ਬੂਹੇ ਤੇ ਖਲੋਈਏ? ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਉਹ ਤਾਕਤ ਰੱਖਦਾ ਹੈ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਗਵਰਨਰ ਹੋਵੇ, ਉਹ ਤੁਹਾਡੇ ਕੋਲ ਆ ਕੇ ਪੁੱਛੇਗਾ ਦੱਸੋ ਕੀ ਚਾਹੀਦਾ। ਲੇਕਿਨ ਇਹ ਸਾਡੇ ਵਿੱਚੋਂ ਇਹ ਜਿਹੜੀ ਪਿੱਠ 'ਚ ਛੁਰਾ ਮਾਰ ਕੇ ਇੱਥੇ ਗਏ ਨੇ, ਮੈਂ ਸਮਝਦਾ ਜੋ ਇਹਨਾਂ ਨੇ ਹਾਲਾਤ ਕੀਤੀ ਆਪਣੀਆਂ ਟਿਕਟਾਂ ਪਿੱਛੇ, ਆਪਣੇ ਮੁਕੱਦਮਿਆਂ ਪਿੱਛੇ, ਇੱਥੇ ਆਖਿਆ ਗਿਆ ਕਿ ਜੇ ਤੁਸੀਂ ਸਾਨੂੰ ਵੋਟਾਂ ਨਾ ਪਾਈਆਂ ਨੇ, ਨਿੱਕੇ ਨਿੱਕੇ ਮੇਰੇ ਵੀਰ ਨੇ, ਕੀਰਤੀ ਸਿੰਘ ਨੇ, ਕਿਸੇ ਨੇ ਖਰਾਦ ਲਾਈ ਹੈ, ਕਿਸੇ ਨੇ ਗ੍ਰਾਈਂਡਰ ਲਾਇਆ, ਕਿਸੇ ਨੇ ਕੋਈ ਛੋਟਾ ਮੋਟਾ ਕੰਮ ਕਰਦਾ, ਉਹਨੂੰ ਆਖਦੇ ਨੇ ਜੇ ਵੋਟਾਂ ਨਾ ਪਾਈਆਂ ਨਾ ਤੇ GST ਦੀਆਂ ਰੇਡਾਂ ਕਰਾਵਾਂਗੇ। ਖਾਲਸਾ ਜੀ, ਇਹ ਕੌਮ GST ਦੀ ਰੇਡਾਂ ਤੋਂ ਡਰੇਗੀ? ਇਤਿਹਾਸ ਨਹੀਂ ਪਤਾ ਕਿ ਬੰਦ-ਬੰਦ ਕਟਿਆ ਗਿਆ ਬੀਬੀਆਂ ਨੇ ਤੇ ਅਰਦਾਸ ਕੀ ਕਰਦੀਆਂ ਸੀ ਮੀਰ ਮਨੂ ਦੀ ਜੇਲ੍ਹਾਂ 'ਚ? ਚਾਰ ਪਹਿਰ ਦਿਨ ਦੇ ਸੁੱਖ ਦੇ ਬਤੀਤ ਹੋਏ, ਤੇਰੇ ਭਾਣੇ 'ਚ ਬਤੀਤ ਹੋਏ, ਆਉਣ ਵਾਲੇ ਰਾਤ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਣ। ਇਹ ਤੇਰੀਆਂ GST ਤੋਂ ਡਰਨਗੀਆਂ? ਇਹ ਸਮਝ ਲਓ ਗੱਲ, ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਹੈ। ਉਹ ਕੀ ਨੈਰੇਟਿਵ ਸਿਰਜਿਆ ਜਾ ਰਿਹਾ ਹੈ? ਉਹ ਆਖਿਆ ਜਾ ਰਿਹਾ ਹੈ ਕਿ ਪੱਗ ਦੇਖੋ, ਪੱਗ ਦੇਖੋ। ਉਹ ਇਹਨਾਂ ਦੀ ਪੱਗ ਨਾ ਦੇਖਿਓ, ਇਹਨਾਂ ਦੀ ਦੇਖੋ ਪੱਗਾਂ 'ਚ ਸਿਰ ਕਿਹਦੇ ਨੇ। ਇਹਨਾਂ ਦੇ ਵਿੱਚ ਸਿਰ ਹੈਗੇ ਨੇ ਧਿਆਨ ਸਿੰਘ ਡੋਗਰੇ ਵਰਗਿਆਂ ਦੇ, ਪ੍ਰਿਥੀ ਚੰਦ ਵਰਗਿਆਂ ਦੇ। ਇਹ ਧੀਰ ਬਲੀਏ ਨੇ, ਇਹ ਹੁਣੇ ਨਾਂ ਲਿਆ ਮਹੰਤ ਨਰੈਣੂ, ਇਹਨਾਂ ਦੇ ਵਿੱਚ ਉਹ ਸਿਰ ਨੇ। ਇਹ ਇਹੋ ਜਿਹੀ ਪੱਗ ਦੇਖ ਕੇ ਵੋਟ ਨਾ ਪਾ ਦੇਣਾ। ਇਹ ਜਿਹੜਾ ਸਰਦਾਰ ਸਾਹਿਬ ਹੁਣੇ ਆਏ ਸੀ ਨਾ ਮੈਨੂੰ ਸਵਾਲ ਕਰਨ ਕਿ ਅਗਲਾ ਰਾਹ ਦੱਸੋ, ਇਹ ਗੁਰਦੁਆਰਾ ਕਮੇਟੀ ਦੇ ਬਹਾਨੇ, ਤੁਹਾਡੀ ਤਾਕਤ ਦੇ ਬਹਾਨੇ ਪਾਵਰ ਪੋਲਿਟਿਕਸ ਜਾਣਾ ਚਾਹੁੰਦੇ ਨੇ ਤਾਂ ਕਿ ਕੌਮ ਦੀ ਤਾਕਤ ਲੈ ਕੇ ਅਸੀਂ ਉਸ ਸਿਆਸਤ ਵਿੱਚ ਚਲੇ ਜਾਈਏ ਔਰ ਉੱਥੇ ਜਾ ਕੇ ਅਸੀਂ ਫਿਰ ਕੌਮ ਦੀ ਪਿੱਠ 'ਚ ਛੁਰਾ ਮਾਰੀਏ ਔਰ ਆਪਣੀਆਂ ਕੋਠੀਆਂ, ਆਪਣੇ ਵਪਾਰ, ਆਪਣੇ ਠੇਕੇ ਲਈਏ। ਇਹ ਤੁਹਾਡੇ ਵਾਸਤੇ ਨਹੀਂ ਗਏ ਨੇ, ਇਹ ਆਪਣੇ ਵਾਸਤੇ ਗਏ ਨੇ, ਇਹ ਤੁਹਾਡੀ ਪਿੱਠ 'ਚ ਛੁਰਾ ਮਾਰਨ ਗਏ ਨੇ। ਖਾਲਸਾ ਜੀ, ਦਸਮ ਪਿਤਾ ਦੀ ਅਗਰ ਅਸੀਂ ਚਰਨਾਂ ਦੀ ਧੂੜ ਵੀ ਬਣ ਜਾਈਏ ਨਾ, ਤੇ ਮੇਰਾ ਖਿਆਲ ਹੈ ਕਿ ਸਾਡਾ ਕਈ ਜੀਵਨ ਸਫਲ ਹੋ ਜਾਣਗੇ, ਸਾਡੇ ਪਰਿਵਾਰਾਂ ਦੇ ਜੀਵਨ ਸਫਲ ਹੋ ਜਾਣਗੇ। ਲੇਕਿਨ ਦਸਮ ਪਿਤਾ ਦੇ ਆਲੇ ਦੁਆਲੇ ਦਾ ਘੇਰਾ ਜਦੋਂ ਕਮਜ਼ੋਰ ਹੋਇਆ ਨਾ, ਤੇ ਇੱਕ ਦੁਸ਼ਮਣ, ਇੱਕ ਕਾਤਲ ਨੇ ਜਾ ਕੇ ਛੁਰੇ ਨਾਲ ਵਾਰ ਕੀਤਾ ਸੀਗਾ, ਖੰਜਰ ਨਾਲ ਵਾਰ ਕੀਤਾ ਸੀ। ਇਹ ਉਹ ਸਿੱਖ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਖੰਜਰ ਨੇ, ਜਿਹੜੇ ਤੁਹਾਡਾ ਕਮਜ਼ੋਰ ਘੇਰਾ ਬਣਾ ਕੇ ਇਹ ਵਾਪਸ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕਰਨਗੇ, ਗੁਰੂ ਪੰਥ ਤੇ ਹਮਲਾ ਕਰਨਗੇ, ਤਾਕਤ ਤੁਹਾਡੇ ਕੋਲੋਂ ਲੈਣਗੇ, ਚਾਪਲੂਸੀ ਸਰਕਾਰਾਂ ਦੀ ਕਰਨਗੇ, ਏਜੰਡਾ ਉਹਨਾਂ ਦੇ ਚਲਾਉਣਗੇ ਜਿਹੜਾ ਗੁਰੂ ਗ੍ਰੰਥ ਔਰ ਗੁਰੂ ਪੰਥ ਨੂੰ ਮਾਰਨਾ ਚਾਹੁੰਦਾ। ਇਹਨਾਂ ਨੂੰ ਵੋਟਾਂ ਪਾਓਗੇ ਤੁਸੀਂ?
Shame, shame.
Shame. Khalsa ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਖਲੋ ਕੇ ਕੀ ਆਖਿਆ ਸੀ? ਹੁਣ ਮੇਰਾ ਖਿਆਲ ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਹਿੰਦਾ ਮੈਂ ਤੇ ਟੈਲੀਫੋਨ ਤੇ ਝੂਠ ਨਹੀਂ ਬੋਲਿਆ, ਗੁਰੂ ਗ੍ਰੰਥ ਇੱਥੇ ਗੁਰੂ ਮਹਾਰਾਜ ਦੇ ਹਜ਼ੂਰ, ਨੌਵੇਂ ਪਾਤਸ਼ਾਹ ਦੇ ਹਜ਼ੂਰ ਝੂਠ ਬੋਲਾਂਗਾ? ਔਰ ਇਹਦੇ ਪਿੱਛੇ ਇਹ ਸਰਸਾ, ਕਾਲਕਾ, ਕਾਹਲੋਂ, ਇਹ ਸਾਰੇ ਖੜੇ ਹੋ, ਮੌਂਟੀ, ਇਹ ਸਾਰੇ ਖੜੇ ਨਾਰੇ ਜੈਕਾਰੇ ਛੱਡਦੇ ਪਏ। ਆਖਦਾ ਕਿ ਸਿਰ ਵਢਵਾ ਲਵਾਂਗਾ, ਲੇਕਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਦੀ ਪਿੱਠ ਨਹੀਂ ਦਿਖਾਵਾਂਗਾ। ਇਹ ਸਿਰ ਝੁਕੇਗਾ ਨਹੀਂ, ਇਹ ਸਿਰ ਕੱਟ ਜਾਏਗਾ, ਕੌਮ ਵਾਸਤੇ ਖੜਾ ਹੋਏਗਾ। ਤੇ ਖਾਲਸਾ ਜੀ, ਕੀ ਕੀਤਾ ਫਿਰ ਉਹਦੇ ਬਾਅਦ? ਕਿੱਥੇ ਕਿੱਥੇ ਨਹੀਂ ਝੁਕਿਆ ਸਿਰ। ਮੈਂ ਪੁੱਛਣਾ ਚਾਹਨਾ, ਤੂੰ ਗੁਰੂ ਨੌਵੇਂ ਪਾਤਸ਼ਾਹ ਦੇ ਦਰ ਤੇ ਕੀ ਆਖਿਆ ਸੀ ਕਿ ਮੇਰੀ ਪਿੱਠ ਤੇ ਗੁਰੂ ਤੇਗ ਬਹਾਦਰ ਹੈ। ਉਹ ਤੇਰੀ ਪਿੱਠ ਦੇ ਉੱਤੇ ਗੁਰੂ ਤੇਗ ਬਹਾਦਰ ਹੋਏਗਾ ਧੀਰ ਮਲੀਏ ਦੀ, ਮਹੰਤ ਨਰੈਣੂ ਦੀ। ਜੇ ਤੇਰੇ ਤੇ ਗੁਰੂ ਤੇਗ ਬਹਾਦਰ ਹੈ ਤਾਂ ਸਾਡੀ ਪਿੱਠ ਤੇ ਔਰੰਗਜ਼ੇਬ ਬੈਠਾ ਹੈ। ਉਹ 84 ਦੇ ਕਾਤਲ ਅਸੀਂ ਅੰਦਰ ਕਰਾ ਦਈਏ, 84 ਦੀ ਯਾਦਗਾਰ ਬਣਾ ਦਈਏ। ਇੱਥੇ ਬੈਠੇ ਨੇ ਸਾਰੇ, ਇਹਨਾਂ ਨੂੰ ਪਤਾ ਕਿੱਦਾਂ ਦੀ ਲੜਾਈਆਂ ਲੜੀਆਂ ਨੇ। ਕੌਮ ਵਾਸਤੇ ਅਸੀਂ ਜੋ ਮਰਜ਼ੀ ਕੀਤਾ ਹੋਵੇ, ਕੌਮ ਨੂੰ ਕਦੀ ਨੀਵਾਂ ਨਹੀਂ ਹੋਣ ਦਿੱਤਾ। ਤੁਸੀਂ ਆਪਣੀ ਪਿੱਠ ਦੇ ਉੱਤੇ ਉਹਨਾਂ ਨੂੰ ਬਿਠਾਇਆ, ਮਹੰਤ ਨਰੈਣੂ ਵਰਗਿਆਂ ਨੂੰ, ਤੁਸੀਂ ਉਹਨਾਂ ਨੂੰ ਬਿਠਾਇਆ, ਧੀਰ ਮੱਲੀਆ ਵਰਗਿਆਂ ਨੂੰ, ਔਰ ਕੌਮ ਦੀ ਪਿੱਠ 'ਚ ਛੁਰੇ ਮਾਰੇ ਨੇ। ਖਾਲਸਾ ਜੀ, ਮੈਂ ਇੱਕ ਵਾਰੀ ਨਾ ਪਹਿਲੇ ਜੈਕਾਰਾ ਛੁਡਾਉਣਾ ਚਾਹੁੰਦਾ ਹਾਂ ਕਿ ਇਹ ਨਰੈਣੂ ਦੀ ਪੱਗ ਨੂੰ, ਇਹ ਧੀਰ ਮਲੀਏ ਦੀ ਪੱਗ ਨੂੰ, ਇਹ ਡੋਗਰੇ ਧਿਆਨ ਸਿੰਘ ਦੀ ਪੱਗ ਨੂੰ ਵੋਟਾਂ ਪਾਓਗੇ? ਜੇ ਨਹੀਂ ਪਾਓਗੇ, ਮੈਂ ਜੈਕਾਰਾ ਛੱਡਾਂਗਾ, ਹੱਥ ਖੜੇ ਕਰਕੇ ਜਵਾਬ ਦੇਣਾ, ਗਲੀ ਗਲੀ ਸੁਨੇਹਾ ਦੇ ਦੇਣਾ। ਇਹ ਸਾਰੇ ਕਵਰ ਕਰੋ ਬਈ, ਮੈਸੇਜ ਚਲੇ ਜਾਵੇ ਸਾਰਿਆਂ ਨੂੰ ਜਿਹੜੇ ਨਹੀਂ ਵੀ ਆਏ ਕਿ ਸਿੱਖਾਂ ਦਾ ਇੱਥੇ, ਬੀਬੀਆਂ ਦਾ ਕੀ ਇੱਥੇ ਨੌਜਵਾਨਾਂ ਨੇ ਵਰਡਿਕਟ ਦਿੱਤਾ, ਕੀ ਫੈਸਲਾ ਦਿੱਤਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਖਾਲਸਾ ਜੀ, ਖਾਲਸਾ ਜੀ, ਇਹਨਾਂ ਦੇ ਮੂੰਹ ਨੂੰ ਸੱਪ ਸੁੰਘ ਜਾਂਦਾ, ਦਹੀਂ ਜੰਮ ਜਾਂਦੀ ਹੈ ਕਿ ਇੱਥੇ ਰਾਮ ਰਹੀਮ ਨੂੰ 20 ਦਫਾ ਪਰੋਲ ਮਿਲ ਜਵੇ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ 25 25 28 28 ਸਾਲ ਤੋਂ, ਇੱਕ ਦਿਨ ਦੀ ਪਰੋਲ ਨਹੀਂ। ਇੱਥੇ ਦਹੀਂ ਜੰਮ ਜਾਂਦੀ ਹੈ ਕਿ ਰਾਜੀਵ ਗਾਂਧੀ ਦੇ ਕਾਤਲ ਛੱਡ ਦਿਓ, ਬਿਲਕਿਸ ਬਾਨੋ ਦੇ ਕਾਤਲ ਛੱਡ ਦਿਓ। ਤੁਸੀਂ ਤੇ ਆਖਦੇ ਸੀ ਅਸੀਂ ਸਿੱਖਾਂ ਦੇ ਮਸਲੇ ਹੱਲ ਕਰਾਉਣ ਜਾਵਾਂਗੇ। ਕਿਹੜੇ ਮਸਲੇ ਹੱਲ ਕਰਾਏ ਨੇ? ਤੁਹਾਡੇ ਜਾਣ ਤੋਂ ਬਾਅਦ ਤੇ ਮਸਲੇ ਵੱਧ ਗਏ ਨੇ ਔਰ ਮਸਲੇ ਜਿਹੜੇ ਵਧੇ ਨੇ, ਤੁਸੀਂ ਦੇਖੋ ਚੰਡੀਗੜ੍ਹ ਦੀ ਜਿਹੜੀ ਮੈਂ ਸਮਝਦਾ ਐਡਮਿਨਿਸਟ੍ਰੇਸ਼ਨ ਹੈ, ਇਹਦੇ ਵਿੱਚ 60 ਪੈਸੇ ਪੰਜਾਬ ਦੇ ਅਫਸਰਾਂ ਦਾ ਦਖਲ ਹੁੰਦਾ ਸੀ, ਕੱਢ ਦਿੱਤਾ ਗਿਆ। ਜਿਹੜਾ ਭਾਖੜਾ ਨੰਗਲ ਪ੍ਰੋਜੈਕਟ ਹੈ, ਉਹਦੇ ਪੰਜਾਬ ਦੇ ਅਫਸਰਾਂ ਦਾ ਕੰਟਰੋਲ ਹੁੰਦਾ ਸੀ, ਕੱਢ ਦਿੱਤਾ ਗਿਆ। ਬੋਲੇ ਤੁਸੀਂ? ਨੰਦੇੜ ਸਾਹਿਬ ਦੇ ਵਿੱਚ 12 ਮੈਂਬਰ ਸਰਕਾਰ ਨੇ ਨਾਮਜ਼ਦ ਕਰਤੇ, ਬੋਲੇ ਤੁਸੀਂ? ਪਟਨਾ ਸਾਹਿਬ ਦੀ ਕਮੇਟੀ ਸਰਕਾਰ ਚੁੱਕ ਕੇ ਲੈ ਗਈ, ਬੋਲੇ ਤੁਸੀਂ? ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਰੋੜ ਕੇ ਰੱਖ ਦਿੱਤਾ, ਬੋਲੇ ਤੁਸੀਂ? ਨਹੀਂ ਬੋਲੇ ਨਾ ਤੁਸੀਂ। ਤੁਸੀਂ ਕਿਉਂ ਨਹੀਂ ਬੋਲੇ? ਖਾਲਸਾ ਜੀ, ਇੱਕ ਗੱਲ ਸਮਝ ਲੈਣਾ, ਹਰਿਆਣੇ ਦੇ ਵਿੱਚ ਇਲੈਕਸ਼ਨ ਹੋਈ ਹੈ ਨਾ ਪਿਛਲੇ ਮਹੀਨੇ, ਤੇ ਇਹ ਜਿਹੜੀ ਸਰਕਾਰੀ ਠੱਪੇ ਵਾਲੇ ਜਿਹੜੇ ਸਰਕਾਰੀ ਸਾਂਢ ਤੁਰੇ ਫਿਰਦੇ ਸੀਗੇ, ਬਾਬਾ ਦਾਦੂਵਾਲ ਜਿਹੜਾ ਸਭ ਤੋਂ ਵੱਡਾ ਲੀਡਰ ਸੀਗਾ, ਕੀ ਬਣਿਆ ਉਹਨਾਂ ਦੇ ਨਾਲ? ਹਰਿਆਣੇ ਦੇ ਸਿੱਖਾਂ ਨੇ ਹਰਾ ਕੇ ਪਰੇ ਮਾਰੇ।
ਬੋਲੇ ਸੋ ਨਿਹਾਲ।
ਤੇ ਹੁਣ ਵਾਰੀ ਹੈ ਤੁਹਾਡੀ। ਆ ਸਰਕਾਰੀ ਮੋਹਰ ਵਾਲੇ ਜਿਤਾਣੇ ਨੇ ਕਿ ਹਰਾਣੇ ਨੇ, ਫੈਸਲਾ ਤੁਹਾਡਾ। ਔਰ ਜਿਵੇਂ ਸਰਦਾਰ ਸਾਹਿਬ ਨੇ ਸਵਾਲ ਕੀਤਾ ਸੀ ਨਾ, ਸਾਨੂੰ ਅੱਗੇ ਦੱਸੋ ਕੀ ਕਰਨਾ, ਸਾਡੇ ਕੋਲ ਮੁੜ ਕੇ ਪੁੱਛਣ ਨਾ ਆਉਣਾ ਜੇ ਤੁਸੀਂ ਫੈਸਲਾ ਕੌਮ ਦੇ ਔਰ ਪੰਥ ਦੇ ਖਿਲਾਫ ਕਰ ਦਿੱਤਾ। ਜੇ ਇਹਨਾਂ ਧੀਰ ਬਲੀਆਂ ਨੂੰ ਜਿਤਾ ਦਿੱਤਾ, ਫਿਰ ਸਾਨੂੰ ਪੁੱਛਣ ਨਾ ਆਉਣਾ, ਫਿਰ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਖਾਲਸਾ ਜੀ, ਅੱਜ ਮਹਾਕੁੰਭ ਦੇ ਵਿੱਚ ਹਿੰਦੂ ਰਾਸ਼ਟਰ ਦਾ ਏਜੰਡਾ ਡਿਕਲੇਅਰ ਹੋਇਆ। ਮੈਂ ਸਮਝਦਾ ਇਹ ਬੋਲਣਗੇ ਲੀਡਰ ਇਸ ਤੇ? ਇਹ ਕਦੀ ਨਹੀਂ ਬੋਲਣਗੇ। ਤੁਸੀਂ ਇਹ ਦੱਸੋ, ਨਕਲੀ ਹਸਪੀਟਲ 100 ਬਿਸਤਰਿਆਂ ਦਾ ਬਣ ਗਿਆ ਸੀ ਨਾ, ਕਿੱਥੇ ਹੈ? ਇਹ ਸਰਨਾ ਸਾਹਿਬ ਸਕੂਲੋਂ ਦੀ ਗੱਲ ਕਰਕੇ ਗਏ ਨੇ, ਇਹ ਸਕੂਲ ਕਿੱਥੇ ਹੈ? ਮੈਂ ਪੁੱਛਣਾ ਚਾਹੁੰਦਾ ਵਾਂ, ਤੁਸੀਂ ਕੌਮ ਦੇ ਵੱਡੇ ਮਸਲਿਆਂ ਤੇ ਚੁੱਪੀ, ਤੁਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਇੰਸਟੀਟਿਊਸ਼ਨ ਤੁਸੀਂ ਖਤਮ ਕਰ ਦਿੱਤੀ, ਤੁਸੀਂ ਸਾਰਾ ਸਟਾਫ, ਸਾਰਾ ਸਕੂਲਾਂ ਦਾ ਸਟਾਫ ਤੁਸੀਂ ਕੰਪਿਊਟਰ ਤੱਕ ਚੁੱਕ ਕੇ ਲੈ ਗਏ, ਤੁਸੀਂ ਗੁਰੂ ਦੀ ਗੋਲਕਾ ਚੋਂ ਲੰਗਰਾਂ ਦੇ ਵਿੱਚੋਂ ਤੁਹਾਡੀਆਂ ਪੋਲੀਟੀਕਲ ਮੀਟਿੰਗਾਂ ਨੂੰ ਲੰਗਰ ਜਾਂਦਾ ਪਿਆ, ਲੇਕਿਨ ਜਿਹੜੀ ਕਸਰ ਰਹਿ ਗਈ ਸੀ ਉਹ ਵੀ ਪੂਰੀ ਤੁਸੀਂ ਕਰ ਦਿੱਤੀ ਕਿ ਅੱਜ ਤੱਕ ਕਦੀ ਕੋਈ ਹੈੱਡ ਗ੍ਰੰਥੀ ਨਹੀਂ ਮੈਂ ਦੇਖਿਆ ਸੀਗਾ। ਇਹ ਪਰਮਜੀਤ ਰਾਣਾ ਬੈਠਾ ਧਰਮ ਪ੍ਰਚਾਰ ਦਾ ਮੁਖੀ, ਮੈਂ ਕਦੀ ਕੋਈ ਹੈੱਡ ਗ੍ਰੰਥੀ ਨਹੀਂ ਦੇਖਿਆ ਸੀਗਾ ਕਿ ਪੋਲੀਟੀਕਲ ਮੀਟਿੰਗਾਂ ਦੇ ਵਿੱਚ ਜਾ ਕੇ ਵੋਟਾਂ ਮੰਗੇਗਾ। ਔਰ ਤੁਸੀਂ ਉਹ ਨੌਵੇਂ ਪਾਤਸ਼ਾਹ ਦੇ ਦਰ ਦੇ ਹੈੱਡ ਗ੍ਰੰਥੀ ਨੂੰ ਵੀ ਲੈ ਗਏ ਹੋ, ਜਿਸ ਨੌਵੇਂ ਪਾਤਸ਼ਾਹ ਦੇ ਦਰ ਤੇ ਤੁਸੀਂ ਸਹੁੰ ਚੁੱਕੀ ਸੀ ਕਿ ਅਸੀਂ ਸਿਰ ਵਢਾ ਦਿਆਂਗੇ, ਅਸੀਂ ਕੌਮ ਵਾਸਤੇ ਭੁਗਤਾਂਗੇ। ਮੈਂ ਸਮਝਦਾ ਬੜਾ ਕੁਛ ਹੈ ਬੋਲਣ ਨੂੰ, ਬੜਾ ਕੁਛ ਹੈ ਕਹਿਣ ਨੂੰ, ਲੇਕਿਨ ਗੁਰੂ ਮਹਾਰਾਜ ਮਿਹਰ ਰੱਖੇ, ਤੁਸੀਂ ਸਾਰੇ ਜਾਣੀ ਜਾਣ ਹੋ। ਔਰ ਅੱਜ ਇੱਕ ਆਵਾਜ਼ ਦੇ ਵਿੱਚ ਹੁਣ ਤੁਸੀਂ ਜੈਕਾਰਾ ਛੱਡੋਗੇ ਔਰ ਤੁਸੀਂ ਹੱਥ ਖੜੇ ਕਰੋਗੇ, ਮੈਂ ਨਹੀਂ ਜੈਕਾਰਾ ਛੱਡਾਂਗਾ। ਔਰ ਇਹ ਫੈਸਲਾ ਦਿਓ ਆਪਣਾ, ਤਾਂ ਕਿ ਅਸੀਂ ਵੀ ਹੌਸਲਾ ਰੱਖੀਏ ਕਿ ਅਸੀਂ ਜੇ ਸਰਕਾਰਾਂ ਦੇ ਨਾਲ ਮੱਥਾ ਮਾਰਦੇ ਪਏ ਹਾਂ, ਸਰਕਾਰਾਂ ਦੇ ਨਾਲ ਨਹੁੰ ਲਾਉਂਦੇ ਪਏ ਹਾਂ, ਸਾਨੂੰ ਵੀ ਸਰਕਾਰਾਂ ਨੇ ਚੁੱਕ ਕੇ ਅੰਦਰ ਦੇ ਦੇਣਾ। ਪਹਿਲੀ ਵਾਰੀ ਨਹੀਂ ਦੇਣਾ, NSA ਲੱਗ ਚੁੱਕਾ ਹੈ, ਟਾਡਾ ਲੱਗ ਚੁੱਕਾ, 85 ਬੰਬ ਕੇਸ 'ਚ ਵੀ ਮੈਨੂੰ ਅੰਦਰ ਕਰ ਚੁੱਕੇ ਨੇ, ਕੱਲ ਫੇਰ ਅੰਦਰ ਕਰਾ ਦੇਣ, ਮੈਨੂੰ ਕਰਾ ਦੇਣ, ਸਰਨਾ ਸਾਹਿਬ ਨੂੰ ਚੁੱਕ ਕੇ ਕਰਾ ਦੇਣ, ਸਾਡੀ ਲੀਡਰਸ਼ਿਪ ਨੂੰ ਚੁੱਕ ਕੇ ਕਰਾ ਦੇਣ, ਲੇਕਿਨ ਗੋਡੇ ਨਹੀਂ ਲਵਾ ਸਕਣਗੇ ਸਾਡੇ।
ਬੋਲੇ ਸੋ ਨਿਹਾਲ।
ਮੈਂ ਕਹਾਂਗਾ ਇੱਕ ਜੈਕਾਰਾ ਸੰਗਤ ਚੋਂ ਛੱਡੋ ਔਰ ਆਪ ਹੱਥ ਖੜੇ ਕਰੋ ਤਾਂ ਕਿ ਅਸੀਂ ਸਤਿ ਸ੍ਰੀ ਅਕਾਲ। ਔਰ ਬੀਬੀਆਂ ਨੂੰ ਆਇਆ ਕੋਈ ਮਰਦ ਵੀ ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਸਾਰੀਆਂ ਕਲੋਨੀਆਂ ਦਾ, ਸਾਰੀ ਮੈਂ ਨਾਂ ਲਵਾਂਗਾ ਤਾਂ ਰਹਿ ਜਾਏਗਾ, ਖਾਸ ਤੌਰ ਤੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਿੰਘ ਸਭਾਵਾਂ ਦਾ। ਇਹ ਸਾਡੀ ਬੀਬੀਆਂ ਇੱਥੇ, ਬੀਬੀ ਮਨਦੀਪ ਜੀ, ਬੀਬੀ ਨਰਿੰਦਰ ਕੌਰ ਜੀ ਇੱਥੇ ਬੈਠੇ ਨੇ। ਔਰ ਮੈਂ ਖਾਸ ਤੌਰ ਤੇ ਧੰਨਵਾਦੀ ਹਾਂ ਇਸ ਬੈਂਕੁਏਟ ਹਾਲ ਦੇ ਮਾਲਕ ਸਰਦਾਰ ਤੇਜਿੰਦਰ ਸਿੰਘ ਹੋਰਾਂ ਦਾ, ਕਿਉਂਕਿ ਕਈ ਗੱਲਾਂ ਮੈਂ ਬੋਲ ਨਹੀਂ ਸਕਦਾ।
2 ਦਿਨ ਤੋਂ ਬੜਾ ਵੱਡਾ ਪ੍ਰੈਸ਼ਰ ਇੱਕ ਬਣਿਆ ਸੀਗਾ ਕਿ ਇੱਥੇ ਮੀਟਿੰਗ ਨਹੀਂ ਹੋਣ ਦੇਵਾਂਗੇ, ਇਹਨੂੰ ਸੀਲ ਕਰ ਦਿੱਤਾ ਜਾਏਗਾ ਜਾਂ ਜੋ ਵੀ ਕਿਹਾ। ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਤੁਸੀਂ ਸਮਝ ਸਕਦੇ ਹੋ।
ਉਹ ਡਰਾਂਦਾ ਪ੍ਰਧਾਨ ਜੀ।
ਹਾਂਜੀ।
ਜਿਹੜਾ ਡਰਦੇ ਉਹ ਡਰ ਗਿਆ।
ਔਰ ਇਹ ਬੰਦੇ ਦੀ ਦਲੇਰੀ ਹੈ ਕਿ ਇਸ ਨੇ ਕਿਹਾ ਜੀ ਕਿ ਮੈਂ ਤੁਹਾਨੂੰ ਕਹਿ ਦਿੱਤਾ ਕਿ ਇੱਥੇ ਮੀਟਿੰਗ ਹੋਏਗੀ, ਮੀਟਿੰਗ ਹੋਏਗੀ।
ਜੈਕਾਰਾ ਛੱਡ ਦੋ ਇਹਦੇ ਨਾਲ।
ਬੋਲੇ ਸੋ ਨਿਹਾਲ। ਸੋ ਇਸ ਕਰਕੇ ਦਲੇਰ ਬਣੋ। ਇਹਨਾਂ ਦੀ ਪਿੱਠ ਤੇ ਧੀਰ ਮਲੀਏ ਬੈਠੇ ਨੇ, ਮਹੰਤ ਨਰੈਣੂ ਬੈਠੇ ਨੇ। ਗੁਰੂ ਤੇਗ ਬਹਾਦਰ ਅਗਰ ਕਿਸੇ ਦੀ ਪਿੱਠ ਤੇ ਬੈਠਾ ਹੈ, ਉਹ ਮੇਰੀ ਸੰਗਤ ਦੀ ਪਿੱਠ ਤੇ ਬੈਠਾ ਹੈ। ਇਹ ਸੰਗਤ ਕਦੀ ਗਲਤ ਫੈਸਲਾ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।